ਵੇਖੋ ਕਿਵੇਂ ਪੰਜਾਬੀ ਗਾਇਕ ਦੇ ਵੱਡੇ ਮੰਚਾਂ ਉੱਤੇ ਕੁੱਕੜ ਖੇਹ ਹੁੰਦੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਪੰਜਾਬੀ ਗਾਇਕ ਭਾਵੇਂ ਅੱਜ ਪੂਰੀ ਦੁਨੀਆ ਦੇ ਸੰਗੀਤ ਜਗਤ ਦੇ ਵਿੱਚ ਹੈ, ਵੱਡੀਆਂ ਬੁਲੰਦੀਆਂ ਹਾਸਲ ਕਰ ਰਹੇ ਨੇ, ਪਰ ਆਪਸੀ ਈਰਖਾ ਦੇ ਚੱਲਦੇ ਉਹ ਇੱਕ ਦੂਜੇ ਦੇ ਲਈ ਇੱਕ ਦੂਜੇ ਦੇ ਉੱਤੇ ਗਲਤ ਇਲਜ਼ਾਮਾਂ ਦੇ ਨਾਲ ਢੇਰੀ ਹੋ ਰਹੇ ਨੇ। ਇਸ ਨੂੰ ਪਬਲਿਸਿਟੀ ਸਟੰਟ ਕਹੀਏ ਜਾਂ ਕੁਝ ਹੋਰ, ਪਰ ਇੱਕ ਨਵਾਂ ਵਿਵਾਦ ਜਿਹੜਾ ਹੈ ਛਿੜ ਚੁੱਕਿਆ ਹੈ। ਸੋਸ਼ਲ ਮੀਡੀਆ ਦੇ ਉੱਤੇ ਪੰਜਾਬੀ ਗਾਇਕ Ap Dhillon ਤੇ Diljit Dosanjh ਆਪਣੇ ਹਾਲ ਹੀ ਚੱਲ ਰਹੇ ਝਗੜੇ ਨੂੰ ਲੈ ਕੇ ਸੁਰਖੀਆਂ ਬਟੋਰਦੇ ਨਜ਼ਰ ਆ ਰਹੇ ਨੇ। ਬਕਾਇਦਾ ਪੰਜਾਬੀ ਗਾਇਕ ਕਰਨ ਔਜਲਾ ਨੇ ਆਪਣੇ ਭਾਰਤ ਦੇ ਟੂਰ ਦੌਰਾਨ ਮੁੰਬਈ ਆਪਣੇ ਲਾਈਵ ਸ਼ੋਅ ਦੇ ਵਿੱਚ ਅਚਾਨਕ ਉੱਥੇ ਹਾਜ਼ਰ Ap Dhillon ਨੂੰ ਮੰਚ ਤੇ ਬੁਲਾ ਦੋਵੇਂ ਕਲਾਕਾਰਾਂ ਨੇ ਇਕੱਠੇ ਪਰਫਾਰਮ ਕਰਕੇ ਦਰਸ਼ਕਾਂ ਨੂੰ ਖੁਸ਼ ਕੀਤਾ। ਇਸ ਜੁਗਲਬੰਦੀ ਦਾ ਦਰਸ਼ਕਾਂ ਦੇ ਵੱਲੋਂ ਭਾਰੀ ਆਨੰਦ ਮਾਣਿਆ ਗਿਆ, ਪਰ ਉੱਥੇ ਹੀ Ap Dhillon ਤੇ Diljit Dosanjh ਵਿੱਚ ਚੱਲਦੀ ਖਿੱਚੋਤਾਣ ਵਿੱਚ ਇਸ ਮੰਚ ਤੇ ਹੋਰ ਵੱਡੀ ਹੋਣੀ ਸ਼ੁਰੂ ਹੋ ਗਈ। ਇਸ ਕਨਸਰਟ ਨੂੰ ਬਾਲੀਵੁੱਡ ਸਿਤਾਰਿਆਂ ਜਿਵੇਂ ਕਿ ਕਰਨ ਜੋਹਰ, ਨੇਹਾ ਧੂਪੀਆ ਵੀ ਮੌਜੂਦ ਸਨ। ਢਿੱਲੋਂ ਨੇ ਇਸ ਸ਼ੋਅ ਦੇ ਉੱਤੇ ਇੰਸਟਾਗ੍ਰਾਮ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਨੇ, ਜਿੱਥੇ ਲਿਖਿਆ ਹੈ, "ਮਾਹੌਲ ਪੂਰਾ ਬੇਬੀ, ਮਾਹੌਲ ਬਹੁਤ ਸੋਹਣਾ ਹੈ", ਜਦ ਕਿ ਔਜਲਾ ਨੇ ਚੁਟਕੀ ਲੈਂਦੇ ਹੋਏ ਟਿੱਪਣੀ ਦਿੱਤੀ, "ਨੀਂਦ ਨਹੀਂ ਆਉਂਦੀ।" ਇਸ ਵਿਵਾਦ ਨੇ ਉਸ ਵੇਲੇ ਨਵਾਂ ਮੋੜ ਲਿਆ ਜਦ ਢਿੱਲੋਂ ਨੇ ਚੰਡੀਗੜ੍ਹ ਆਪਣੇ ਕੰਸਰਟ ਦੌਰਾਨ ਦਿਲਜੀਤ ਦੇ ਉੱਤੇ ਟਿੱਪਣੀ ਕਰਦਿਆਂ ਕਿਹਾ ਕਿ ਪਹਿਲਾਂ ਮੈਨੂੰ ਇੰਸਟਾਗ੍ਰਾਮ ਤੇ ਅਨਬਲੌਕ ਕਰੋ, ਫਿਰ ਮੇਰੇ ਨਾਲ ਗੱਲ ਕਰੋ। ਇਸ ਨੂੰ ਲੈ ਕੇ ਦਿਲਜੀਤ ਦੇ ਵੱਲੋਂ ਵੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਗੱਲ ਕਹੀ ਜਾਂਦੀ ਹੈ ਕਿ ਉਸ ਦਾ ਭਾਵੇਂ ਕਲਾਕਾਰਾਂ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਝਗੜਾ ਨਹੀਂ ਹੈ, ਸਰਕਾਰਾਂ ਦੇ ਨਾਲ ਜ਼ਰੂਰ ਹੋ ਸਕਦਾ ਹੈ। ਜਿਸ ਤੋਂ ਬਾਅਦ ਇੱਕ ਢਿੱਲੋਂ ਨੇ ਆਪਣੇ ਦਾਅਵੇ ਨੂੰ ਸਹਿਯੋਗ ਦੇ ਲਈ ਸਕਰੀਨ ਰਿਕਾਰਡਿੰਗ ਸਾਂਝੀ ਕਰਦਿਆਂ ਇੰਸਟਾਗ੍ਰਾਮ ਤੇ ਲਿਖਿਆ ਹੈ, "ਘੱਟੋ ਘੱਟ ਹੁਣ ਸੱਚਾਈ ਤੇ ਝੂਠ ਦਾ ਪਤਾ ਲੱਗ ਸਕਿਆ।" ਤਾਂ ਸੋਸ਼ਲ ਮੀਡੀਆ ਦੇ ਉੱਤੇ ਇਦਾਂ ਦੀਆਂ ਖਬਰਾਂ, ਜਿਹੜੀਆਂ ਵੀਡੀਓਜ਼ ਨੇ, ਲਗਾਤਾਰ ਵਾਇਰਲ ਹੁੰਦੀਆਂ ਨੇ। ਇਸ ਵਿਵਾਦ ਤੋਂ ਬਾਅਦ, ਉਸ ਤੋਂ ਬਾਅਦ ਰੈਪਰ ਬਾਦਸ਼ਾਹ ਵੀ ਸਾਹਮਣੇ ਆਉਂਦੇ ਨੇ, ਇੱਕ ਪੋਸਟ ਤੇ ਆਪਣੀ ਟਿੱਪਣੀ ਪਾਉਂਦੇ ਨੇ, ਜਿੱਥੇ ਕਿ ਉਹਨਾਂ ਨੇ, ਢਿੱਲੋਂ ਨੇ ਦਿਲਜੀਤ ਨੂੰ ਸਮਝ ਤੋਂ ਕੰਮ ਲੈਣ ਦੀ ਅਪੀਲ ਕੀਤੀ ਹੈ ਤੇ ਕਿਹਾ ਹੈ ਕਿ ਜੋ ਗਲਤੀ ਅਸੀਂ ਕੀਤੀ, ਉਸ ਨੂੰ ਤੁਸੀਂ ਨਾ ਦੁਹਰਾਓ। ਇਸ ਤਣਾਅ ਦੇ ਬਾਵਜੂਦ ਤਿੰਨੇ ਕਲਾਕਾਰ ਆਪਣੀ ਕਲਾਕਾਰੀ ਦੇ ਵਿੱਚ ਸਫਲ ਹਨ। ਤੇ ਢਿੱਲੋਂ ਆਪਣੇ ਪੰਜਾਬੀ ਤੇ ਪੱਛਮੀ ਸੰਗੀਤ ਦੇ ਮਿਲਾਪ ਨਾਲ ਅੰਤਰਰਾਸ਼ਟਰੀ ਪ੍ਰਸ਼ੰਸਾ ਹਾਸਲ ਕਰ ਚੁੱਕੇ ਨੇ, ਜਦਕਿ ਦਿਲਜੀਤ ਆਪਣਾ ਸਫਲ ਦਿਲ ਇਲੂਮੀਨਾਟੀ ਟੂਰ ਮੁਕੰਮਲ ਕਰ ਰਹੇ ਨੇ, ਜਿਸ ਦੀ ਆਖਰੀ ਪੇਸ਼ਕਾਰੀ 29 ਦਸੰਬਰ ਨੂੰ ਗੁਹਾਟੀ ਦੇ ਵਿੱਚ ਹੈ। ਤਾਂ ਸੋਸ਼ਲ ਮੀਡੀਆ ਤੇ ਅਜਿਹੀਆਂ ਖਬਰਾਂ ਵਾਇਰਲ ਹੁੰਦੀਆਂ ਨੇ, ਜਿਸ ਤੋਂ ਬਾਅਦ ਹਰ ਕੋਈ ਵਿਵਾਦ ਜਿਹੜਾ ਹੈ ਛਿੜਿਆ ਜਾਂਦਾ ਹੈ। ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ ਕਿ ਇਸ ਵਿਵਾਦ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ।